मेरे साथ एमएलए DaljeetSinghGrewal है, जो पूर्वी हलके को रिप्रेजेंट करते हैं। आज अशोक पराशर पप्पी का मुख्य चुनाव दफ्तर का इनॉग्रेशन हुआ, आज यहाँ पे खास तौर से पहुंचे हैं। सर, किस तरीके से देख रहे हैं इस बार चुनाव को?
ਅੱਜ ਬਹੁਤ ਖੁਸ਼ੀ ਵਾਲਾ ਦਿਹਾੜਾ ਵਾ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸਾਰਿਆਂ ਨੇ ਇਕੱਠੇ ਹੋ ਕੇ। ਔਰ ਤੁਸੀਂ ਦੇਖਿਆ ਹੋਣਾ ਵੀ ਠਾਠਾਂ ਮਾਰਦਾ ਇਕੱਠ ਵਲੰਟੀਅਰ ਦਾ, ਅੱਜ ਇਕੱਠੇ ਹੋ ਕੇ ਆਪਣੇ ਆਪ ਦਫ਼ਤਰ ਦਾ ਉਦਘਾਟਨ ਸੰਗਤਾਂ ਨੇ ਕੀਤਾ ਵਾ। ਔਰ ਜਦੋਂ ਸੰਗਤਾਂ ਉਦਘਾਟਨ ਕਰਦੀਆਂ ਦਫ਼ਤਰ ਦਾ, ਫਿਰ ਆਪਾਂ ਸਮਝ ਸਕਦੇ ਹਾਂ ਵੀ ਸਾਰਾ ਕੁਝ ਇੱਕ ਤਰਫਾ ਵਾ। ਅੱਜ 2 ਸਾਲ ਦੇ ਜਿਹੜੇ ਕੰਮ ਕੀਤੇ ਹੋਏ ਨੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੇ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ। ਅੱਜ ਜਿਹੜੀ ਮਰਜ਼ੀ ਗੱਲ ਕਰ ਲਈਏ ਆਪਾਂ, ਆਮ ਆਦਮੀ ਕਲੀਨਿਕ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ ਔਰ 600 ਯੂਨਿਟ ਦੀ ਗੱਲ ਕਰ ਲਈਏ, ਉਹਨਾਂ ਨੂੰ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਹਰ ਪੰਜਾਬੀ, ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਹਰ ਲੁਧਿਆਣਾ ਵਾਸੀ ਅੱਜ ਇੱਕ ਤਰਫਾ ਹੋਇਆ ਹੋਇਆ, ਇਹ ਸੋਚ ਰੱਖੀ ਬੈਠਾ ਵੀ ਮਾਨ ਸਾਹਿਬ ਨੂੰ ਥਾਪੜਾ ਦੇਣਾ ਜਿਹੜੇ 2 ਸਾਲ ਦੇ ਉਹਨੇ ਕੰਮ ਕੀਤੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਥਾਪੜਾ ਦੇਣਾ, ਜਿਨ੍ਹਾਂ ਨੇ ਸੋਚ ਰੱਖੀ ਆ ਮਤਲਬ ਕਿ ਪੰਜਾਬ ਨੂੰ ਪੜ੍ਹਾਉਣ ਦੀ, ਪੰਜਾਬ ਨੂੰ ਸਿੱਖਿਆ ਦੇਣ ਦੀ ਔਰ ਪੰਜਾਬ ਨੂੰ ਦਵਾਈ ਦੇਣ ਦੀ, ਪੰਜਾਬ ਨੂੰ ਰੁਜ਼ਗਾਰ ਦੇਣ ਦੀ।
एमएलए साहब, जो विपक्षी हैं वो आरोप लगाते जो अशोक पराशर पप्पी हैं वो कमज़ोर उम्मीदवार आम आदमी पार्टी ने दिया है, लेकिन जो एमएलए हैं सारे तकरीबन लुधियाना में वो आम आदमी पार्टी को किस तरीके से देखते हैं आप?
ਉਹਨਾਂ ਕੋਲ ਕਹਿਣ ਨੂੰ ਕੁਛ ਹੈ ਨਹੀਂਗਾ ਔਰ ਉਹਨਾਂ ਬੁਖਲਾਏ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਹੀਏ, ਕੀ ਬੋਲੀਏ, ਇਸ ਕਰਕੇ ਭਮੱਤਰੇ ਹੋਏ ਇਹ ਬੋਲ ਰਹੇ ਨੇ। ਔਰ 1 ਤਰੀਕ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਪਹਿਲਾਂ ਇਹ 2022 ਦੇ ਵਿੱਚ ਵੀ ਕਹਿੰਦੇ ਸੀਗੇ ਆਮ ਆਦਮੀ ਦਾ ਮਤਲਬ ਕਿ ਕੁਝ ਨਹੀਂ ਬਣਨਾ ਹੈਗਾ। ਅੱਜ 92 ਸੀਟਾਂ ਦਿੱਤੀਆਂ ਪੰਜਾਬ ਵਾਸੀਆਂ ਨੇ। ਪੰਜਾਬ ਵਾਸੀਆਂ ਨੇ ਇੱਕ ਇਤਿਹਾਸ ਰਚਿਆ, ਕਿਉਂਕਿ 74 ਸਾਲ ਦਾ ਇਹਨਾਂ ਦਾ ਕੂੜਾ ਖਿਲਾਰਿਆ ਹੋਇਆ ਉਹ ਝਾੜੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ੁਰੂਆਤ ਕੀਤੀ ਹੈ। ਤੇ ਇਸ ਵਾਰੀ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਜਿਹੜੀ ਰਹਿੰਦੀ ਸਫਾਈ ਆ ਤੇ ਉਹ ਵੀ ਸਫਾਈ ਕਰ ਦੇਣਗੇ। ਇਹਨਾਂ ਦੇ ਬਲਕਿ ਅੱਖਾਂ ਉਸ ਟਾਈਮ ਖੁੱਲਣਗੀਆਂ।
गरेवाल साहब, क्या मुद्दा लेकर के आप लोग पब्लिक के बीच में जा रहे हैं आज के डेट में वोट मांगने के लिए? मुद्दा क्या है?
ਮੁੱਦਾ ਆਮ ਆਦਮੀ ਦਾ, ਆਮ ਆਦਮੀ ਦੀਆਂ ਲੋੜਾਂ ਦਾ, ਆਮ ਆਦਮੀ ਦੀ ਜ਼ਿੰਦਗੀ ਦਾ। ਜੋ ਮੇਨ ਕੀ ਹੈ, ਆਮ ਆਦਮੀ ਨੂੰ ਕੀ ਚਾਹੀਦਾ? ਆਮ ਆਦਮੀ ਨੂੰ ਚਾਹੀਦੀ ਹੈ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਹਰ ਬੰਗੇ ਪੂਰੇ ਦੇਸ਼ਾਂ ਦੇ ਵਿੱਚ ਜਿੱਥੇ ਨੂੰ ਸਾਡੇ ਅੱਜ ਬੱਚੇ ਭੱਜ ਰਹੇ ਨੇ ਕਿ ਕਰੋੜਾਂ ਰੁਪਈਆ ਲਾ ਕੇ, ਜਿੱਥੇ ਦਵਾਈ ਫ੍ਰੀ ਮਿਲਦੀ ਆ, ਪੜ੍ਹਾਈ ਫ੍ਰੀ ਮਿਲਦੀ ਆ, ਰੁਜ਼ਗਾਰ ਮਿਲਦਾ, ਉਹੀ ਮੁੱਦਾ ਆਮ ਆਦਮੀ ਪਾਰਟੀ ਦਾ। ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੋਚ ਆ, ਜਿਹੜੇ ਬਹੁਤ ਸੂਝਵਾਨ ਤੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਲਾਗੂ ਕੀਤੀ ਔਰ ਦਿੱਲੀ ਵਾਸੀਆਂ ਨੇ ਤੀਜੀ ਵਾਰੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। ਔਰ ਅੱਜ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਅੱਜ 600 ਯੂਨਿਟ ਕਿਹਾ, ਉਸੇ ਟਾਈਮ ਲਾਗੂ ਕੀਤਾ ਹੈ। ਤੇ ਅੱਜ ਆਮ ਆਦਮੀ ਕਲੀਨਿਕ ਦੀ ਗੱਲ ਕੀਤੀ ਆ, ਉਹ ਗਰੰਟੀ ਚਾਲੂ ਕਰਤੀ ਹੈ। 1 ਕਰੋੜ ਰੁਪਈਆ ਜਿਹੜਾ ਸਾਡੇ ਸ਼ਹੀਦ, ਮਤਲਬ ਕਿ ਜਿਹੜੇ ਹੋਏ ਨੇ, ਸਾਡੇ ਜਵਾਨ ਸ਼ਹੀਦ ਹੋਏ ਨੇ, ਜਿਹੜੇ ਕਰਕੇ ਅਸੀਂ ਅੱਜ ਚੈਨ ਦੀ ਨੀਂਦ ਸੌਂਦੇ ਆ, ਜਿਹੜੇ ਬਾਰਡਰ ਤੇ ਮਤਲਬ ਕਿ ਆਪਣੀਆਂ ਛਾਤੀਆਂ ਤੇ ਗੋਲੀਆਂ ਖਾ ਕੇ ਤੇ ਸਾਨੂੰ ਬਚਾ ਰਹੇ ਨੇ, ਤੇ ਉਹਨਾਂ ਵਾਸਤੇ 1 ਕਰੋੜ ਦੀ ਜਿਹੜੀ ਗਰੰਟੀ ਸੀ ਉਹ ਚਾਲੂ ਹੋਈ ਹੈ। ਤੇ ਅੱਜ ਆਮ ਆਦਮੀ ਦੀ ਹਰ ਮਤਲਬ ਕਿ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਹੋ ਰਹੀ ਹੈ। ਤੇ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਨੂੰ ਪੜ੍ਹਾਉਣਾ, ਹਰੇਕ ਪੰਜਾਬੀ ਨੂੰ ਦਵਾਈ ਦੇਣਾ, ਹਰੇਕ ਪੰਜਾਬੀ ਨੂੰ ਰੁਜ਼ਗਾਰ ਦੇਣਾ, ਜਿਵੇਂ ਕਿ 42,000 ਤੋਂ ਉੱਪਰ ਨੌਜਵਾਨਾਂ ਨੂੰ ਅੱਜ ਰੁਜ਼ਗਾਰ ਦਿੱਤਾ ਗਿਆ ਵਾ। ਤੇ ਅੱਜ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਇੱਕ ਐਸੇ ਮੁੱਖ ਮੰਤਰੀ ਨੇ, ਪੰਜਾਬ ਦੇ ਪਹਿਲੇ ਐਸੇ ਮੁੱਖ ਮੰਤਰੀ ਨੇ ਜਿਹੜੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ। ਔਰ ਅੱਜ ਤੱਕ ਤੁਸੀਂ ਦੇਖਿਆ ਹੋਣਾ ਇਹ ਜਿੰਨੇ ਵੀ 74 ਸਾਲ ਦੇ ਮੁੱਖ ਮੰਤਰੀ ਬਣੇ ਨੇ, ਔਰ ਮੇਰਾ ਖਿਆਲ ਸਾਲ ਨਹੀਂ ਟੱਪਦਾ ਸੀ ਜਦੇ ਰੌਲਾ ਪੈਣ ਲੱਗ ਜਾਂਦਾ ਸੀਗਾ, ਮੁੱਖ ਮੰਤਰੀ ਨੇ ਬੱਸਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਬਲਕਿ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਹੋਟਲਾਂ ਤੇ ਕਬਜ਼ਾ ਕਰ ਲਿਆ। ਔਰ ਪਹਿਲੇ ਇਮਾਨਦਾਰ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਨਾ ਕਾਂਗਰਸ ਵਾਲੇ, ਨਾ ਅਕਾਲੀ, ਨਾ ਮਤਲਬ ਕਿ ਭਾਜਪਾ ਵਾਲੇ ਉਂਗਲ ਨਹੀਂ ਉਠਾ ਸਕੇ ਵੀ ਕੋਈ ਘਪਲਾ ਕਰ ਲਿਆ। ਔਰ ਕਰਮਸ਼ੀਲ ਮੁੱਖ ਮੰਤਰੀ ਅੱਜ ਸਵੇਰ ਤੋਂ ਸ਼ਾਮ ਤੱਕ ਮਤਲਬ ਕਿ ਲੋਕਾਂ 'ਚ ਜਾ ਰਹੇ ਨੇ, ਹਰ ਪ੍ਰੋਜੈਕਟ ਦਾ ਉਦਘਾਟਨ ਕਰ ਰਹੇ ਨੇ। ਔਰ ਪਹਿਲੇ ਮੁੱਖ ਮੰਤਰੀ 5 ਸਾਲ ਮਹਿਲਾਂ ਚੋਂ ਨਹੀਂ ਨਿਕਲੇ, ਤੇ ਸਾਡੇ ਜਿਹੜੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਿਹਾੜੀ ਦੇ ਵਿੱਚ ਪੰਜ ਪੰਜ ਜ਼ਿਲ੍ਹਿਆਂ 'ਚ ਜਾਂਦੇ ਨੇ। ਅੱਜ ਮਤਲਬ ਕਿ ਪ੍ਰਾਈਵੇਟ ਥਰਮਲ ਪਲਾਂਟ ਮਤਲਬ ਕਿ ਖਰੀਦ ਕੇ ਸਰਕਾਰ ਦੇ ਹਵਾਲੇ ਕਰਤਾ। ਪਹਿਲੀਆਂ ਸਰਕਾਰਾਂ ਨੇ ਮਤਲਬ ਕਿ ਸਰਕਾਰੀ ਮਤਲਬ ਕਿ ਅਦਾਰੇ ਵੇਚਤੇ, ਅੱਜ ਕੇਂਦਰ ਸਰਕਾਰ ਨੇ ਮਤਲਬ ਕਿ ਰੇਲਾਂ ਵੇਚਤੀਆਂ, ਅੱਜ ਏਅਰਪੋਰਟ ਵੇਚਤੇ ਨੇ। ਅੱਜ ਪੰਜਾਬ ਦੇ ਵਿੱਚ ਕਹਿ ਸਕਦੇ ਪਹਿਲੀ ਸਰਕਾਰ ਆ ਜਿਹਨੇ ਪ੍ਰਾਈਵੇਟ ਅਦਾਰਾ ਖਰੀਦ ਕੇ ਸਰਕਾਰ ਨੂੰ ਦਿੱਤਾ, ਕਿ ਸਰਕਾਰੀ ਨੌਕਰੀਆਂ ਹੋਰ ਦਿੱਤੀਆਂ ਜਾ ਸਕਣ। ਇਸ ਕਰਕੇ
ਗਰੇਵਾਲ ਸਰ, हाँ, क्या कह रहे थे आप?
ਇਸ ਕਰਕੇ ਦੱਸਣਾ ਚਾਹੁੰਦੇ ਆ, ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਅੱਜ ਜਿਹੜੇ ਕੰਮ ਕਰ ਰਹੇ ਨੇ, ਉਸ ਨੂੰ ਦੇਖਦੇ ਹੋਏ ਅੱਜ ਮਤਲਬ ਕਿ ਪੂਰਾ ਲੁਧਿਆਣਾ, ਪੂਰਾ ਪੰਜਾਬ ਮਾਨ ਸਾਹਿਬ ਨੂੰ ਥਾਪੜਾ ਦੇਣ ਵਾਸਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾਊਗਾ ਤੇ ਜਿਹੜਾ ਕੂੜਾ ਖਿਲਰਿਆ ਰਹਿ ਗਿਆ ਵਾ, ਜਿਹੜਾ 2022 ਦੇ ਵਿੱਚ ਰਹਿ ਗਿਆ, ਉਹਦੀ ਸਫਾਈ ਹੋਊਗੀ।
गरेवाल सर, पूरी ईमानदारी से एक चीज़ बताएं, किस पार्टी से आपका कंपटीशन होने वाला है? आपको लगता है किस पार्टी से हमारा कंपटीशन है?
ਆਮ ਆਦਮੀ ਪਾਰਟੀ ਦਾ ਮੈਂ ਕਿ ਦੱਸ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ, ਜਦੋਂ ਸਾਰੇ ਹੀ ਲੋਕ ਇੱਕ ਤਰਫਾ ਹੋਣ ਸਰ, ਹਰ ਆਮ ਆਦਮੀ ਇੱਕ ਤਰਫਾ ਹੋਵੇ, ਫਿਰ ਕੰਪੀਟੀਸ਼ਨ ਦੀ ਗੱਲ ਨਹੀਂ ਰਹਿ ਜਾਂਦੀ। ਜਦੋਂ ਇੱਕ ਤਰਫਾ ਹੋਵੇ ਔਰ ਕੰਪੀਟੀਸ਼ਨ ਉਹਨਾਂ ਦਾ ਆਪਸ ਵਿੱਚ ਹੋ ਸਕਦਾ ਵਾ ਵੀ ਕਿ ਚੌਥੇ ਤੇ ਕਿਹਨੇ ਆਉਣਾ, ਤੀਜੇ ਤੇ ਕਿਹਨੇ ਆਉਣਾ। ਤੇ ਇੱਧਰ ਆਮ ਆਦਮੀ ਜਿਹੜਾ ਹੈਗਾ ਪੰਜਾਬ ਦਾ, ਲੁਧਿਆਣੇ ਦਾ ਆਮ ਆਦਮੀ ਆ, ਉਹ ਪਹਿਲੇ ਨੰਬਰ ਤੇ 1 ਜੂਨ ਨੂੰ ਜਿਹੜਾ ਹੈ, ਮਤਲਬ ਕਿ 1 ਜੂਨ ਨੂੰ ਬਟਨ ਦਬਣਾ ਨਾ ਝਾੜੂ ਵਾਲਾ, ਤੇ ਉਹ ਇੱਕ ਨੰਬਰ ਤੇ ਲਿਆਉਣ ਨੂੰ ਪਹਿਲਾਂ ਤਿਆਰ ਬੈਠਾ ਵਾ।
जी बिल्कुल, देख सकते हैं, ये दावा कर रहे हैं गरेवाल साहब कि जो आम आदमी पार्टी है वो नंबर 1 पर आएगी 4 जून को। राजेश गौतम, Jagbani टीवी, लुधियाना। मेरे साथ एमएलए दलजीत सिंह गरेवाल है, जो पूर्वी हलके को रिप्रेजेंट करते हैं। आज अशोक पराशर पप्पी का मुख्य चुनाव दफ्तर का इनॉग्रेशन हुआ, आज यहाँ पे खास तौर से पहुंचे हैं। सर, किस तरीके से देख रहे हैं इस बार चुनाव को?
ਅੱਜ ਬਹੁਤ ਖੁਸ਼ੀ ਵਾਲਾ ਦਿਹਾੜਾ ਵਾ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸਾਰਿਆਂ ਨੇ ਇਕੱਠੇ ਹੋ ਕੇ। ਔਰ ਤੁਸੀਂ ਦੇਖਿਆ ਹੋਣਾ ਵੀ ਠਾਠਾਂ ਮਾਰਦਾ ਇਕੱਠ ਵਲੰਟੀਅਰ ਦਾ, ਅੱਜ ਇਕੱਠੇ ਹੋ ਕੇ ਆਪਣੇ ਆਪ ਦਫ਼ਤਰ ਦਾ ਉਦਘਾਟਨ ਸੰਗਤਾਂ ਨੇ ਕੀਤਾ ਵਾ। ਔਰ ਜਦੋਂ ਸੰਗਤਾਂ ਉਦਘਾਟਨ ਕਰਦੀਆਂ ਦਫ਼ਤਰ ਦਾ, ਫਿਰ ਆਪਾਂ ਸਮਝ ਸਕਦੇ ਹਾਂ ਵੀ ਸਾਰਾ ਕੁਝ ਇੱਕ ਤਰਫਾ ਵਾ। ਅੱਜ 2 ਸਾਲ ਦੇ ਜਿਹੜੇ ਕੰਮ ਕੀਤੇ ਹੋਏ ਨੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੇ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ। ਅੱਜ ਜਿਹੜੀ ਮਰਜ਼ੀ ਗੱਲ ਕਰ ਲਈਏ ਆਪਾਂ, ਆਮ ਆਦਮੀ ਕਲੀਨਿਕ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ ਔਰ 600 ਯੂਨਿਟ ਦੀ ਗੱਲ ਕਰ ਲਈਏ, ਉਹਨਾਂ ਨੂੰ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਹਰ ਪੰਜਾਬੀ, ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਹਰ ਲੁਧਿਆਣਾ ਵਾਸੀ ਅੱਜ ਇੱਕ ਤਰਫਾ ਹੋਇਆ ਹੋਇਆ, ਇਹ ਸੋਚ ਰੱਖੀ ਬੈਠਾ ਵੀ ਮਾਨ ਸਾਹਿਬ ਨੂੰ ਥਾਪੜਾ ਦੇਣਾ ਜਿਹੜੇ 2 ਸਾਲ ਦੇ ਉਹਨੇ ਕੰਮ ਕੀਤੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਥਾਪੜਾ ਦੇਣਾ ਜਿਨ੍ਹਾਂ ਨੇ ਸੋਚ ਰੱਖੀ ਆ ਮਤਲਬ ਕਿ ਪੰਜਾਬ ਨੂੰ ਪੜ੍ਹਾਉਣ ਦੀ, ਪੰਜਾਬ ਨੂੰ ਸਿੱਖਿਆ ਦੇਣ ਦੀ ਔਰ ਪੰਜਾਬ ਨੂੰ ਦਵਾਈ ਦੇਣ ਦੀ, ਪੰਜਾਬ ਨੂੰ ਰੁਜ਼ਗਾਰ ਦੇਣ ਦੀ।
एमएलए साहब, जो विपक्षी हैं वो आरोप लगाते जो अशोक पराशर पप्पी हैं वो कमज़ोर उम्मीदवार आम आदमी पार्टी ने दिया है, लेकिन जो एमएलए हैं सारे तकरीबन लुधियाना में वो आम आदमी पार्टी को किस तरीके से देखते हैं आप?
ਉਹਨਾਂ ਕੋਲ ਕਹਿਣ ਨੂੰ ਕੁਛ ਹੈ ਨਹੀਂਗਾ ਔਰ ਉਹਨਾਂ ਬੁਖਲਾਏ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਹੀਏ, ਕੀ ਬੋਲੀਏ, ਇਸ ਕਰਕੇ ਭਮੱਤਰੇ ਹੋਏ ਇਹ ਬੋਲ ਰਹੇ ਨੇ। ਔਰ 1 ਤਰੀਕ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਪਹਿਲਾਂ ਇਹ 2022 ਦੇ ਵਿੱਚ ਵੀ ਕਹਿੰਦੇ ਸੀਗੇ ਆਮ ਆਦਮੀ ਦਾ ਮਤਲਬ ਕਿ ਕੁਝ ਨਹੀਂ ਬਣਨਾ ਹੈਗਾ। ਅੱਜ 92 ਸੀਟਾਂ ਦਿੱਤੀਆਂ ਪੰਜਾਬ ਵਾਸੀਆਂ ਨੇ। ਪੰਜਾਬ ਵਾਸੀਆਂ ਨੇ ਇੱਕ ਇਤਿਹਾਸ ਰਚਿਆ, ਕਿਉਂਕਿ 74 ਸਾਲ ਦਾ ਇਹਨਾਂ ਦਾ ਕੂੜਾ ਖਿਲਾਰਿਆ ਹੋਇਆ ਉਹ ਝਾੜੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ੁਰੂਆਤ ਕੀਤੀ ਹੈ ਤੇ ਇਸ ਵਾਰੀ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਜਿਹੜੀ ਰਹਿੰਦੀ ਸਫਾਈ ਆ ਤੇ ਉਹ ਵੀ ਸਫਾਈ ਕਰ ਦੇਣਗੇ। ਇਹਨਾਂ ਦੇ ਬਲਕਿ ਅੱਖਾਂ ਉਸ ਟਾਈਮ ਖੁੱਲਣਗੀਆਂ।
गरेवाल साहब, क्या मुद्दा लेकर के आप लोग पब्लिक के बीच में जा रहे हैं आज के डेट में वोट मांगने के लिए? मुद्दा क्या है?
ਮੁੱਦਾ ਆਮ ਆਦਮੀ ਦਾ, ਆਮ ਆਦਮੀ ਦੀਆਂ ਲੋੜਾਂ ਦਾ, ਆਮ ਆਦਮੀ ਦੀ ਜ਼ਿੰਦਗੀ ਦਾ, ਜੋ ਮੇਨ ਕੀ ਹੈ, ਆਮ ਆਦਮੀ ਨੂੰ ਕੀ ਚਾਹੀਦਾ। ਆਮ ਆਦਮੀ ਨੂੰ ਚਾਹੀਦੀ ਹੈ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਹਰ ਬੰਗੇ ਪੂਰੇ ਦੇਸ਼ਾਂ ਦੇ ਵਿੱਚ ਜਿੱਥੇ ਨੂੰ ਸਾਡੇ ਅੱਜ ਬੱਚੇ ਭੱਜ ਰਹੇ ਨੇ ਕਿ ਕਰੋੜਾਂ ਰੁਪਈਆ ਲਾ ਕੇ, ਜਿੱਥੇ ਦਵਾਈ ਫ੍ਰੀ ਮਿਲਦੀ ਆ, ਪੜ੍ਹਾਈ ਫ੍ਰੀ ਮਿਲਦੀ ਆ, ਰੁਜ਼ਗਾਰ ਮਿਲਦਾ, ਉਹੀ ਮੁੱਦਾ ਆਮ ਆਦਮੀ ਪਾਰਟੀ ਦਾ। ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੋਚ ਆ, ਜਿਹੜੇ ਬਹੁਤ ਸੂਝਵਾਨ ਤੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਲਾਗੂ ਕੀਤੀ ਔਰ ਦਿੱਲੀ ਵਾਸੀਆਂ ਨੇ ਤੀਜੀ ਵਾਰੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। ਔਰ ਅੱਜ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਅੱਜ 600 ਯੂਨਿਟ ਕਿਹਾ, ਉਸੇ ਟਾਈਮ ਲਾਗੂ ਕੀਤਾ ਤੇ ਅੱਜ ਆਮ ਆਦਮੀ ਕਲੀਨਿਕ ਦੀ ਗੱਲ ਕੀਤੀ ਆ, ਉਹ ਗਰੰਟੀ ਚਾਲੂ ਕਰਤੀ ਹੈ। 1 ਕਰੋੜ ਰੁਪਈਆ ਜਿਹੜਾ ਸਾਡੇ ਸ਼ਹੀਦ ਮਤਲਬ ਕਿ ਜਿਹੜੇ ਹੋਏ ਨੇ, ਸਾਡੇ ਜਵਾਨ ਸ਼ਹੀਦ ਹੋਏ ਨੇ, ਜਿਹੜੇ ਕਰਕੇ ਅਸੀਂ ਅੱਜ ਚੈਨ ਦੀ ਨੀਂਦ ਸੌਂਦੇ ਆ, ਜਿਹੜੇ ਬਾਰਡਰ ਤੇ ਮਤਲਬ ਕਿ ਆਪਣੀਆਂ ਛਾਤੀਆਂ ਤੇ ਗੋਲੀਆਂ ਖਾ ਕੇ ਤੇ ਸਾਨੂੰ ਬਚਾ ਰਹੇ ਨੇ, ਤੇ ਉਹਨਾਂ ਵਾਸਤੇ 1 ਕਰੋੜ ਦੀ ਜਿਹੜੀ ਗਰੰਟੀ ਸੀ ਉਹ ਚਾਲੂ ਹੋਈ ਹੈ। ਤੇ ਅੱਜ ਆਮ ਆਦਮੀ ਦੀ ਹਰ ਮਤਲਬ ਕਿ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਹੋ ਰਹੀ ਹੈ। ਤੇ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਨੂੰ ਪੜ੍ਹਾਉਣਾ, ਹਰੇਕ ਪੰਜਾਬੀ ਨੂੰ ਦਵਾਈ ਦੇਣਾ, ਹਰੇਕ ਪੰਜਾਬੀ ਨੂੰ ਰੁਜ਼ਗਾਰ ਦੇਣਾ, ਜਿਵੇਂ ਕਿ 42,000 ਤੋਂ ਉੱਪਰ ਨੌਜਵਾਨਾਂ ਨੂੰ ਅੱਜ ਰੁਜ਼ਗਾਰ ਦਿੱਤਾ ਗਿਆ ਵਾ। ਤੇ ਅੱਜ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਇੱਕ ਐਸੇ ਮੁੱਖ ਮੰਤਰੀ ਨੇ, ਪੰਜਾਬ ਦੇ ਪਹਿਲੇ ਐਸੇ ਮੁੱਖ ਮੰਤਰੀ ਨੇ ਜਿਹੜੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ। ਔਰ ਅੱਜ ਤੱਕ ਤੁਸੀਂ ਦੇਖਿਆ ਹੋਣਾ ਇਹ ਜਿੰਨੇ ਵੀ 74 ਸਾਲ ਦੇ ਮੁੱਖ ਮੰਤਰੀ ਬਣੇ ਨੇ, ਔਰ ਮੇਰਾ ਖਿਆਲ ਸਾਲ ਨਹੀਂ ਟੱਪਦਾ ਸੀ ਜਦੇ ਰੌਲਾ ਪੈਣ ਲੱਗ ਜਾਂਦਾ ਸੀਗਾ, ਮੁੱਖ ਮੰਤਰੀ ਨੇ ਬੱਸਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਬਲਕਿ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਹੋਟਲਾਂ ਤੇ ਕਬਜ਼ਾ ਕਰ ਲਿਆ। ਔਰ ਪਹਿਲੇ ਇਮਾਨਦਾਰ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਨਾ ਕਾਂਗਰਸ ਵਾਲੇ, ਨਾ ਅਕਾਲੀ, ਨਾ ਮਤਲਬ ਕਿ ਭਾਜਪਾ ਵਾਲੇ ਉਂਗਲ ਨਹੀਂ ਉਠਾ ਸਕੇ ਵੀ ਕੋਈ ਘਪਲਾ ਕਰ ਲਿਆ। ਔਰ ਕਰਮਸ਼ੀਲ ਮੁੱਖ ਮੰਤਰੀ ਅੱਜ ਸਵੇਰ ਤੋਂ ਸ਼ਾਮ ਤੱਕ ਮਤਲਬ ਕਿ ਲੋਕਾਂ 'ਚ ਆ ਰਹੇ ਨੇ, ਨਵੇਂ ਹਰ ਪ੍ਰੋਜੈਕਟ ਦਾ ਉਦਘਾਟਨ ਕਰ ਰਹੇ ਨੇ। ਔਰ ਪਹਿਲੇ ਮੁੱਖ ਮੰਤਰੀ 5 ਸਾਲ ਮਹਿਲਾਂ ਚੋਂ ਨਹੀਂ ਨਿਕਲੇ ਤੇ ਸਾਡੇ ਜਿਹੜੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਿਹਾੜੀ ਦੇ ਵਿੱਚ ਪੰਜ ਪੰਜ ਜ਼ਿਲ੍ਹਿਆਂ 'ਚ ਜਾਂਦੇ ਨੇ। ਅੱਜ ਮਤਲਬ ਕਿ ਪ੍ਰਾਈਵੇਟ ਥਰਮਲ ਪਲਾਂਟ ਮਤਲਬ ਕਿ ਖਰੀਦ ਕੇ ਸਰਕਾਰ ਦੇ ਹਵਾਲੇ ਕਰਤਾ। ਪਹਿਲੀਆਂ ਸਰਕਾਰਾਂ ਨੇ ਮਤਲਬ ਕਿ ਸਰਕਾਰੀ ਮਤਲਬ ਕਿ ਅਦਾਰੇ ਵੇਚਤੇ। ਅੱਜ ਕੇਂਦਰ ਸਰਕਾਰ ਨੇ ਮਤਲਬ ਕਿ ਰੇਲਾਂ ਵੇਚਤੀਆਂ, ਅੱਜ ਏਅਰਪੋਰਟ ਵੇਚਤੇ ਨੇ। ਅੱਜ ਪੰਜਾਬ ਦੇ ਵਿੱਚ ਕਹਿ ਸਕਦੇ ਪਹਿਲੀ ਸਰਕਾਰ ਆ ਜਿਹਨੇ ਪ੍ਰਾਈਵੇਟ ਅਦਾਰਾ ਖਰੀਦ ਕੇ ਸਰਕਾਰ ਨੂੰ ਦਿੱਤਾ, ਕਹਿ ਕੇ ਸਰਕਾਰੀ ਨੌਕਰੀਆਂ ਹੋਰ ਦਿੱਤੀਆਂ ਜਾ ਸਕਣ। ਇਸ ਕਰਕੇ
गरेवाल सर, हाँ, क्या कह रहे थे आप?
ਇਸ ਕਰਕੇ ਦੱਸਣਾ ਚਾਹੁੰਦੇ ਆ, ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਅੱਜ ਜਿਹੜੇ ਕੰਮ ਕਰ ਰਹੇ ਨੇ, ਉਸ ਨੂੰ ਦੇਖਦੇ ਹੋਏ ਅੱਜ ਮਤਲਬ ਕਿ ਪੂਰਾ ਲੁਧਿਆਣਾ, ਪੂਰਾ ਪੰਜਾਬ ਮਾਨ ਸਾਹਿਬ ਨੂੰ ਥਾਪੜਾ ਦੇਣ ਵਾਸਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾਊਗਾ ਤੇ ਜਿਹੜਾ ਕੂੜਾ ਖਿਲਰਿਆ ਰਹਿ ਗਿਆ ਵਾ, ਜਿਹੜਾ 2022 ਦੇ ਵਿੱਚ ਰਹਿ ਗਿਆ, ਉਹਦੀ ਸਫਾਈ ਹੋਊਗੀ।
गरेवाल सर, पूरी ईमानदारी से एक चीज़ बताएं, किस पार्टी से आपका कंपटीशन होने वाला है? आपको लगता है किस पार्टी से हमारा कंपटीशन है?
ਆਮ ਆਦਮੀ ਪਾਰਟੀ ਦਾ ਮੈਂ ਕਿ ਦੱਸ ਕੰਪੀਟੀਸ਼ਨ ਦੀ ਗੱਲ ਕਰਦੇ ਆ, ਜਦੋਂ ਸਾਰੇ ਹੀ ਲੋਕ ਇੱਕ ਤਰਫਾ ਹੋਣ ਸਰ, ਹਰ ਆਮ ਆਦਮੀ ਇੱਕ ਤਰਫਾ ਹੋਵੇ, ਫਿਰ ਕੰਪੀਟੀਸ਼ਨ ਦੀ ਗੱਲ ਨਹੀਂ ਰਹਿ ਜਾਂਦੀ। ਜਦੋਂ ਇੱਕ ਤਰਫਾ ਹੋਵੇ ਔਰ ਕੰਪੀਟੀਸ਼ਨ ਉਹਨਾਂ ਦਾ ਆਪਸ ਵਿੱਚ ਹੋ ਸਕਦਾ ਵਾ ਵੀ ਕਿ ਚੌਥੇ ਤੇ ਕਿਹਨੇ ਆਉਣਾ, ਤੀਜੇ ਤੇ ਕਿਹਨੇ ਆਉਣਾ। ਤੇ ਇੱਧਰ ਆਮ ਆਦਮੀ ਜਿਹੜਾ ਹੈਗਾ ਪੰਜਾਬ ਦਾ, ਲੁਧਿਆਣੇ ਦਾ ਆਮ ਆਦਮੀ ਆ, ਉਹ ਪਹਿਲੇ ਨੰਬਰ ਤੇ 1 ਜੂਨ ਨੂੰ ਇੱਕ ਨੰਬਰ ਜਿਹੜਾ ਹੈ, ਇੱਕ ਮਤਲਬ ਕਿ 1 ਜੂਨ ਨੂੰ ਬਟਨ ਦਬਣਾ ਨਾ ਝਾੜੂ ਵਾਲਾ, ਤੇ ਉਹ ਇੱਕ ਨੰਬਰ ਤੇ ਲਿਆਉਣ ਨੂੰ ਪਹਿਲਾਂ ਤਿਆਰ ਬੈਠਾ ਵਾ।
जी बिल्कुल, देख सकते हैं, ये दावा कर रहे हैं गरेवाल साहब कि जो आम आदमी पार्टी है वो नंबर 1 पर आएगी 4 जून को। राजेश गौतम, Jagbani टीवी, लुधियाना। मेरे साथ एमएलए दलजीत सिंह गरेवाल है, जो पूर्वी हलके को रिप्रेजेंट करते हैं। आज अशोक पराशर पप्पी का मुख्य चुनाव दफ्तर का इनॉग्रेशन हुआ, आज यहाँ पे खास तौर से पहुंचे हैं। सर, किस तरीके से देख रहे हैं इस बार चुनाव को?
ਅੱਜ ਬਹੁਤ ਖੁਸ਼ੀ ਵਾਲਾ ਦਿਹਾੜਾ ਵਾ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸਾਰਿਆਂ ਨੇ ਇਕੱਠੇ ਹੋ ਕੇ। ਔਰ ਤੁਸੀਂ ਦੇਖਿਆ ਹੋਣਾ ਬਈ ਠਾਠਾਂ ਮਾਰਦਾ ਇਕੱਠ ਵਲੰਟੀਅਰ ਦਾ, ਅੱਜ ਇਕੱਠੇ ਹੋ ਕੇ ਆਪਣੇ ਆਪ ਦਫ਼ਤਰ ਦਾ ਉਦਘਾਟਨ ਸੰਗਤਾਂ ਨੇ ਕੀਤਾ ਵਾ। ਔਰ ਜਦੋਂ ਸੰਗਤਾਂ ਉਦਘਾਟਨ ਕਰਦੀਆਂ ਦਫ਼ਤਰ ਦਾ, ਫਿਰ ਆਪਾਂ ਸਮਝ ਸਕਦੇ ਹਾਂ ਵੀ ਸਾਰਾ ਕੁਝ ਇੱਕ ਤਰਫਾ ਵਾ। ਅੱਜ 2 ਸਾਲ ਦੇ ਜਿਹੜੇ ਕੰਮ ਕੀਤੇ ਹੋਏ ਨੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੇ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ, ਅੱਜ ਜਿਹੜੀ ਮਰਜ਼ੀ ਗੱਲ ਕਰ ਲਈਏ ਆਪਾਂ, ਆਮ ਆਦਮੀ ਕਲੀਨਿਕ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ ਔਰ 600 ਯੂਨਿਟ ਦੀ ਗੱਲ ਕਰ ਲਈਏ, ਉਹਨਾਂ ਨੂੰ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਹਰ ਪੰਜਾਬੀ, ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਹਰ ਲੁਧਿਆਣਾ ਵਾਸੀ ਅੱਜ ਇੱਕ ਤਰਫਾ ਹੋਇਆ ਹੋਇਆ, ਇਹ ਸੋਚ ਰੱਖੀ ਬੈਠਾ ਵੀ ਮਾਨ ਸਾਹਿਬ ਨੂੰ ਥਾਪੜਾ ਦੇਣਾ ਜਿਹੜੇ 2 ਸਾਲ ਦੇ ਉਹਨੇ ਕੰਮ ਕੀਤੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਥਾਪੜਾ ਦੇਣਾ, ਜਿਨ੍ਹਾਂ ਨੇ ਸੋਚ ਰੱਖੀ ਆ ਮਤਲਬ ਕਿ ਪੰਜਾਬ ਨੂੰ ਪੜ੍ਹਾਉਣ ਦੀ, ਪੰਜਾਬ ਨੂੰ ਸਿੱਖਿਆ ਦੇਣ ਦੀ ਔਰ ਪੰਜਾਬ ਨੂੰ ਦਵਾਈ ਦੇਣ ਦੀ, ਪੰਜਾਬ ਨੂੰ ਰੁਜ਼ਗਾਰ ਦੇਣ ਦੀ।
एमएलए साहब, जो विपक्षी हैं वो आरोप लगाते हैं, जो अशोक पराशर पप्पी हैं वो कमजोर उम्मीदवार आम आदमी पार्टी ने दिया है, लेकिन जो एमएलए हैं सारे तकरीबन लुधियाना में वो आम आदमी पार्टी को, किस तरीके से देखते हैं आप?
ਉਹਨਾਂ ਕੋਲ ਕਹਿਣ ਨੂੰ ਕੁਛ ਹੈ ਨਹੀਂਗਾ ਔਰ ਉਹਨਾਂ ਬੁਖਲਾਏ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਹੀਏ, ਕੀ ਬੋਲੀਏ। ਇਸ ਕਰਕੇ ਭਮੱਤਰੇ ਹੋਏ ਇਹ ਬੋਲ ਰਹੇ ਨੇ ਔਰ 1 ਤਰੀਕ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਪਹਿਲਾਂ ਇਹ 2022 ਦੇ ਵਿੱਚ ਵੀ ਕਹਿੰਦੇ ਸੀਗੇ ਆਮ ਆਦਮੀ ਦਾ ਮਤਲਬ ਕਿ ਕੁਝ ਨਹੀਂ ਬਣਨਾ ਹੈਗਾ। ਅੱਜ 92 ਸੀਟਾਂ ਦਿੱਤੀਆਂ ਪੰਜਾਬ ਵਾਸੀਆਂ ਨੇ। ਪੰਜਾਬ ਵਾਸੀਆਂ ਨੇ ਇੱਕ ਇਤਿਹਾਸ ਰਚਿਆ, ਕਿਉਂਕਿ 74 ਸਾਲ ਦਾ ਇਹਨਾਂ ਦਾ ਕੂੜਾ ਖਿਲਾਰਿਆ ਹੋਇਆ ਉਹ ਝਾੜੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ੁਰੂਆਤ ਕੀਤੀ ਹੈ ਤੇ ਇਸ ਵਾਰੀ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਜਿਹੜੀ ਰਹਿੰਦੀ ਸਫਾਈ ਆ ਤੇ ਉਹ ਵੀ ਸਫਾਈ ਕਰ ਦੇਣਗੇ। ਇਹਨਾਂ ਦੇ ਬਲਕਿ ਅੱਖਾਂ ਉਸ ਟਾਈਮ ਖੁੱਲਣਗੀਆਂ।
गरेवाल साहब, क्या मुद्दा लेकर के आप लोग पब्लिक के बीच में जा रहे हैं आज के डेट में वोट मांगने के लिए? मुद्दा क्या है?
ਮੁੱਦਾ ਆਮ ਆਦਮੀ ਦਾ, ਆਮ ਆਦਮੀ ਦੀਆਂ ਲੋੜਾਂ ਦਾ, ਆਮ ਆਦਮੀ ਦੀ ਜ਼ਿੰਦਗੀ ਦਾ, ਜੋ ਮੇਨ ਕੀ ਹੈ, ਆਮ ਆਦਮੀ ਨੂੰ ਕੀ ਚਾਹੀਦਾ। ਆਮ ਆਦਮੀ ਨੂੰ ਚਾਹੀਦੀ ਹੈ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਹਰ ਬੰਗੇ ਪੂਰੇ ਦੇਸ਼ਾਂ ਦੇ ਵਿੱਚ ਜਿੱਥੇ ਨੂੰ ਸਾਡੇ ਅੱਜ ਬੱਚੇ ਭੱਜ ਰਹੇ ਨੇ ਕਿ ਕਰੋੜਾਂ ਰੁਪਈਆ ਲਾ ਕੇ, ਜਿੱਥੇ ਦਵਾਈ ਫ੍ਰੀ ਮਿਲਦੀ ਆ, ਪੜ੍ਹਾਈ ਫ੍ਰੀ ਮਿਲਦੀ ਆ, ਰੁਜ਼ਗਾਰ ਮਿਲਦਾ, ਉਹੀ ਮੁੱਦਾ ਆਮ ਆਦਮੀ ਪਾਰਟੀ ਦਾ। ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੋਚ ਆ, ਜਿਹੜੇ ਬਹੁਤ ਸੂਝਵਾਨ ਤੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਲਾਗੂ ਕੀਤੀ ਔਰ ਦਿੱਲੀ ਵਾਸੀਆਂ ਨੇ ਤੀਜੀ ਵਾਰੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। ਔਰ ਅੱਜ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਅੱਜ 600 ਯੂਨਿਟ ਕਿਹਾ, ਉਸੇ ਟਾਈਮ ਲਾਗੂ ਕੀਤਾ ਹੈ ਤੇ ਅੱਜ ਆਮ ਆਦਮੀ ਕਲੀਨਿਕ ਦੀ ਗੱਲ ਕੀਤੀ ਆ, ਉਹ ਗਰੰਟੀ ਚਾਲੂ ਕਰਤੀ ਹੈ। 1 ਕਰੋੜ ਰੁਪਈਆ ਜਿਹੜਾ ਸਾਡੇ ਸ਼ਹੀਦ ਮਤਲਬ ਕਿ ਜਿਹੜੇ ਹੋਏ ਨੇ, ਸਾਡੇ ਜਵਾਨ ਸ਼ਹੀਦ ਹੋਏ ਨੇ, ਜਿਹੜੇ ਕਰਕੇ ਅਸੀਂ ਅੱਜ ਚੈਨ ਦੀ ਨੀਂਦ ਸੌਂਦੇ ਆ, ਜਿਹੜੇ ਬਾਰਡਰ ਤੇ ਮਤਲਬ ਕਿ ਆਪਣੀਆਂ ਛਾਤੀਆਂ ਤੇ ਗੋਲੀਆਂ ਖਾ ਕੇ ਤੇ ਸਾਨੂੰ ਬਚਾ ਰਹੇ ਨੇ, ਤੇ ਉਹਨਾਂ ਵਾਸਤੇ 1 ਕਰੋੜ ਦੀ ਜਿਹੜੀ ਗਰੰਟੀ ਸੀ ਉਹ ਚਾਲੂ ਹੋਈ ਹੈ। ਤੇ ਅੱਜ ਆਮ ਆਦਮੀ ਦੀ ਹਰ ਮਤਲਬ ਕਿ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਹੋ ਰਹੀ ਹੈ। ਤੇ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਨੂੰ ਪੜ੍ਹਾਉਣਾ, ਹਰੇਕ ਪੰਜਾਬੀ ਨੂੰ ਦਵਾਈ ਦੇਣਾ, ਹਰੇਕ ਪੰਜਾਬੀ ਨੂੰ ਰੁਜ਼ਗਾਰ ਦੇਣਾ, ਜਿਵੇਂ ਕਿ 42,000 ਤੋਂ ਉੱਪਰ ਨੌਜਵਾਨਾਂ ਨੂੰ ਅੱਜ ਰੁਜ਼ਗਾਰ ਦਿੱਤਾ ਗਿਆ ਵਾ। ਤੇ ਅੱਜ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਇੱਕ ਐਸੇ ਮੁੱਖ ਮੰਤਰੀ ਨੇ, ਪੰਜਾਬ ਦੇ ਪਹਿਲੇ ਐਸੇ ਮੁੱਖ ਮੰਤਰੀ ਨੇ ਜਿਹੜੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ। ਔਰ ਅੱਜ ਤੱਕ ਤੁਸੀਂ ਦੇਖਿਆ ਹੋਣਾ ਇਹ ਜਿੰਨੇ ਵੀ 74 ਸਾਲ ਦੇ ਮੁੱਖ ਮੰਤਰੀ ਬਣੇ ਨੇ, ਔਰ ਮੇਰਾ ਖਿਆਲ ਸਾਲ ਨਹੀਂ ਟੱਪਦਾ ਸੀ ਜਦੇ ਰੌਲਾ ਪੈਣ ਲੱਗ ਜਾਂਦਾ ਸੀਗਾ, ਮੁੱਖ ਮੰਤਰੀ ਨੇ ਬੱਸਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਬਲਕਿ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਹੋਟਲਾਂ ਤੇ ਕਬਜ਼ਾ ਕਰ ਲਿਆ। ਔਰ ਪਹਿਲੇ ਇਮਾਨਦਾਰ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਨਾ ਕਾਂਗਰਸ ਵਾਲੇ, ਨਾ ਅਕਾਲੀ, ਨਾ ਮਤਲਬ ਕਿ ਭਾਜਪਾ ਵਾਲੇ ਉਂਗਲ ਨਹੀਂ ਉਠਾ ਸਕੇ ਵੀ ਕੋਈ ਘਪਲਾ ਕਰ ਲਿਆ। ਔਰ ਕਰਮਸ਼ੀਲ ਮੁੱਖ ਮੰਤਰੀ ਅੱਜ ਸਵੇਰ ਤੋਂ ਸ਼ਾਮ ਤੱਕ ਮਤਲਬ ਕਿ ਲੋਕਾਂ 'ਚ ਜਾ ਰਹੇ ਨੇ, ਨਵੇਂ ਹਰ ਪ੍ਰੋਜੈਕਟ ਦਾ ਉਦਘਾਟਨ ਕਰ ਰਹੇ ਨੇ। ਔਰ ਪਹਿਲੇ ਮੁੱਖ ਮੰਤਰੀ 5 ਸਾਲ ਮਹਿਲਾਂ ਚੋਂ ਨਹੀਂ ਨਿਕਲੇ ਤੇ ਸਾਡੇ ਜਿਹੜੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਿਹਾੜੀ ਦੇ ਵਿੱਚ ਪੰਜ ਪੰਜ ਜ਼ਿਲ੍ਹਿਆਂ 'ਚ ਜਾਂਦੇ ਨੇ। ਅੱਜ ਮਤਲਬ ਕਿ ਪ੍ਰਾਈਵੇਟ ਥਰਮਲ ਪਲਾਂਟ ਮਤਲਬ ਕਿ ਖਰੀਦ ਕੇ ਸਰਕਾਰ ਦੇ ਹਵਾਲੇ ਕਰਤਾ। ਪਹਿਲੀਆਂ ਸਰਕਾਰਾਂ ਨੇ ਮਤਲਬ ਕਿ ਸਰਕਾਰੀ ਮਤਲਬ ਕਿ ਅਦਾਰੇ ਵੇਚਤੇ। ਅੱਜ ਕੇਂਦਰ ਸਰਕਾਰ ਨੇ ਮਤਲਬ ਕਿ ਰੇਲਾਂ ਵੇਚਤੀਆਂ, ਅੱਜ ਏਅਰਪੋਰਟ ਵੇਚਤੇ ਨੇ। ਅੱਜ ਪੰਜਾਬ ਦੇ ਵਿੱਚ ਕਹਿ ਸਕਦੇ ਪਹਿਲੀ ਸਰਕਾਰ ਆ ਜਿਹਨੇ ਪ੍ਰਾਈਵੇਟ ਅਦਾਰਾ ਖਰੀਦ ਕੇ ਸਰਕਾਰ ਨੂੰ ਦਿੱਤਾ, ਕਿ ਸਰਕਾਰੀ ਨੌਕਰੀਆਂ ਹੋਰ ਦਿੱਤੀਆਂ ਜਾ ਸਕਣ। ਇਸ ਕਰਕੇ
ਗਰੇਵਾਲ ਸਰ, हाँ, क्या कह रहे थे आप?
ਇਸ ਕਰਕੇ ਦੱਸਣਾ ਚਾਹੁੰਦੇ ਆ, ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਅੱਜ ਜਿਹੜੇ ਕੰਮ ਕਰ ਰਹੇ ਨੇ, ਉਸ ਨੂੰ ਦੇਖਦੇ ਹੋਏ ਅੱਜ ਮਤਲਬ ਕਿ ਪੂਰਾ ਲੁਧਿਆਣਾ, ਪੂਰਾ ਪੰਜਾਬ ਮਾਨ ਸਾਹਿਬ ਨੂੰ ਥਾਪੜਾ ਦੇਣ ਵਾਸਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾਊਗਾ ਤੇ ਜਿਹੜਾ ਕੂੜਾ ਖਿਲਰਿਆ ਰਹਿ ਗਿਆ ਵਾ, ਜਿਹੜਾ 2022 ਦੇ ਵਿੱਚ ਰਹਿ ਗਿਆ, ਉਹਦੀ ਸਫਾਈ ਹੋਊਗੀ।
गरेवाल सर, पूरी ईमानदारी से एक चीज़ बताएं, किस पार्टी से आपका कंपटीशन होने वाला है? आपको लगता है किस पार्टी से हमारा कंपटीशन है?
ਆਮ ਆਦਮੀ ਪਾਰਟੀ ਦਾ ਮੈਂ ਕਿ ਦੱਸ ਕੰਪੀਟੀਸ਼ਨ ਦੀ ਗੱਲ ਕਰਦੇ ਆ, ਜਦੋਂ ਸਾਰੇ ਹੀ ਲੋਕ ਇੱਕ ਤਰਫਾ ਹੋਣ ਸਰ, ਹਰ ਆਮ ਆਦਮੀ ਇੱਕ ਤਰਫਾ ਹੋਵੇ, ਫਿਰ ਕੰਪੀਟੀਸ਼ਨ ਦੀ ਗੱਲ ਨਹੀਂ ਰਹਿ ਜਾਂਦੀ। ਜਦੋਂ ਇੱਕ ਤਰਫਾ ਹੋਵੇ ਔਰ ਕੰਪੀਟੀਸ਼ਨ ਉਹਨਾਂ ਦਾ ਆਪਸ ਵਿੱਚ ਹੋ ਸਕਦਾ ਵਾ ਵੀ ਕਿ ਚੌਥੇ ਤੇ ਕਿਹਨੇ ਆਉਣਾ, ਤੀਜੇ ਤੇ ਕਿਹਨੇ ਆਉਣਾ। ਤੇ ਇੱਧਰ ਆਮ ਆਦਮੀ ਜਿਹੜਾ ਹੈਗਾ ਪੰਜਾਬ ਦਾ, ਲੁਧਿਆਣੇ ਦਾ ਆਮ ਆਦਮੀ ਆ, ਉਹ ਪਹਿਲੇ ਨੰਬਰ ਤੇ 1 ਜੂਨ ਨੂੰ ਜਿਹੜਾ ਹੈ ਇੱਕ ਮਤਲਬ ਕਿ 1 ਜੂਨ ਨੂੰ ਬਟਨ ਦਬਣਾ ਨਾ ਝਾੜੂ ਵਾਲਾ, ਤੇ ਉਹ ਇੱਕ ਨੰਬਰ ਤੇ ਲਿਆਉਣ ਨੂੰ ਪਹਿਲਾਂ ਤਿਆਰ ਬੈਠਾ ਵਾ।
जी बिल्कुल, देख सकते हैं, ये दावा कर रहे हैं गरेवाल साहब की जो आम आदमी पार्टी है वो नंबर 1 पर आएगी 4 जून को। राजेश गौतम, Jagbani टीवी, लुधियाना। मेरे साथ एमएलए दलजीत सिंह गरेवाल है, जो पूर्वी हलके को रिप्रेजेंट करते हैं। आज अशोक पराशर पप्पी का मुख्य चुनाव दफ्तर का इनॉग्रेशन हुआ, आज यहाँ पे खास तौर से पहुंचे हैं। सर, किस तरीके से देख रहे हैं इस बार चुनाव को?